Positioning, ये देखो, ये भगवान है, ये भगवान है, ये भगवान है, ये भगवान है। Our positioning is भगवान कैसे बना, उसके पीछे कौन खड़ा था, उसकी बात करो ना। Kanshiram is nothing without Dalit expression.
Without his constituency.
Without his constituency. Why are we forgetting his constituency?
Congress ਦੇ ਸਰਵੇ ਸਰਵਾ ਸ਼੍ਰੀ ਰਾਹੁਲ ਗਾਂਧੀ ਜੀ ਵੱਲੋਂ ਸਾਹਿਬ ਕਾਂਸ਼ੀ ਰਾਮ ਜੀ ਬਾਰੇ bahujansamajparty ਬਾਮਸੇਫ ਡੀ ਐਸ ਚਾਰ ਦੇ ਬਾਨੀ ਸਾਹਿਬ ਕਾਂਸ਼ੀ ਰਾਮ ਜੀ ਦੇ ਬਾਰੇ ਜੋ ਟਿੱਪਣੀ ਕੀਤੀ ਗਈ ਆ, ਉਹ ਬਹੁਤ ਹੀ ਬਹੁਤ ਹੀ ਨਿੰਦਣਯੋਗ ਹੈ ਰਾਹੁਲ ਗਾਂਧੀ ਜੀ ਦਾ ਬਿਆਨ। ਮੈਂ ਚਾਹੁੰਦਾ ਬਹੁਜਨ ਸਮਾਜ ਪਹਿਲਾਂ ਉਹ ਬਿਆਨ ਸੁਣੇ, ਗੰਭੀਰਤਾ ਨਾਲ ਸੁਣੇ। ਇਸ ਕਰਕੇ ਸੁਣੇ ਕਿ ਕਾਂਗਰਸ ਜਿਹੜੀ ਪੰਜਾਬ ਦੇ ਵਿੱਚ ਗਾਲੀ ਗਲੋਚ ਕਰਦੀ ਸੀ, ਕਦੀ ਕਾਂਗਰਸ ਇਹ ਕਹਿੰਦੀ ਸੀ ਕਿ ਪਵਿੱਤਰ ਤੇ ਪੰਥਕ ਸੀਟਾਂ ਦਲਤਾਂ ਨੂੰ ਕਿਉਂ ਦੇ ਦਿੱਤੀਆਂ, ਸ਼੍ਰੀ anandpur sahib ਤੇ ਸ਼੍ਰੀ ਚਮਕੌਰ ਸਾਹਿਬ। ਕਦੀ ਕਾਂਗਰਸ ਕਹਿੰਦੀ ਸੀ ਕਿ ਪੈਰਾਂ ਦੀਆਂ ਜੁੱਤੀਆਂ ਸਿਰ ਤੇ ਬਿਠਾ ਲਈਆਂ ਤਾਂ ਹਾਰ ਗਏ। ਅੱਜ ਕਾਂਗਰਸ ਦੇ ਮੁਖੀਆ ਰਾਹੁਲ ਗਾਂਧੀ ਜੀ ਜੋ ਸਾਹਿਬ ਕਾਂਸ਼ੀ ਰਾਮ ਬਾਰੇ ਅਪਸ਼ਬਦ ਬੋਲ ਰਹੇ ਆ, ਉਹਦੀ ਮਾੜੀ ਸੋਚ ਜਿਹੜੀ ਆ ਉਹ ਸਾਡੇ ਸਾਹਮਣੇ ਆਈ ਆ। ਮੈਂ ਚਾਹੁੰਦਾ ਬਹੁਜਨ ਸਮਾਜ
Positioning, ये देखो, ये भगवान है, ये भगवान है, ये भगवान है, ये भगवान है। Our positioning is भगवान कैसे बना, उसके पीछे कौन खड़ा था, उसकी बात करो ना। Kanshiram is nothing without Dalit expression.
Without his constituency.
Without his constituency. Why are we forgetting his constituency? Positioning, ये देखो, ये भगवान है, ये भगवान है, ये भगवान है, ये भगवान है। Our positioning is भगवान कैसे बना, उसके पीछे कौन खड़ा था, उसकी बात करो ना। Kanshiram is nothing without Dalit expression.
Without his constituency.
Without his constituency. Why are we forgetting his constituency? Positioning.
इसमें अगर हम लोग बैठ जाते हैं बराबर में तो बैठने नहीं देते हैं।
Kanshi Ram is nothing. Congress ਨੂੰ ਪੂਰੇ ਦੇਸ਼ ਦੇ ਵਿੱਚ ਗੋਡਿਆਂ ਤੇ ਲਿਆਂਦਾ ਸਾਹਿਬ ਕਾਂਸ਼ੀ ਰਾਮ ਨੇ, ਤੇ ਕਾਂਗਰਸ ਅੱਜ ਕਹਿੰਦੀ ਆ Kanshi Ram is nothing. Bahujan Samaj party ਵੱਲੋਂ ਸ਼੍ਰੀ ਰਾਹੁਲ ਗਾਂਧੀ ਜੀ ਨੇ ਜੋ ਟਿੱਪਣੀ ਕੀਤੀ ਆ, ਉਹਦੀ ਸਖਤ ਸ਼ਬਦਾਂ 'ਚ ਨਿੰਦਾ ਕਰਦੇ ਆ। ਔਰ ਬਹੁਜਨ ਸਮਾਜ ਦੇ ਲੋਕਾਂ ਲੋਕ ਇਹ ਜਾਣਦੇ, ਪੂਰਾ ਦੇਸ਼ ਇਹ ਜਾਣਦਾ ਕਿ ਸਾਹਿਬ ਕਾਂਸ਼ੀ ਰਾਮ ਜੀ ਡੀਆਰਡੀਓ ਦੇ ਵਿੱਚ ਅਸਿਸਟੈਂਟ ਸਾਇੰਟਿਸਟ ਦੀ ਨੌਕਰੀ ਕਰਦੇ ਸੀ ਔਰ ਬਾਬਾ ਸਾਹਿਬ ਅੰਬੇਡਕਰ ਦੀ ਜਿਹੜੀ ਛੁੱਟੀ ਕੱਟੀ ਸੀ ਕਾਂਗਰਸ ਨੇ, ਬਾਬਾ ਸਾਹਿਬ ਅੰਬੇਡਕਰ ਦੇ ਬਰਥਡੇ ਸੈਲੀਬ੍ਰੇਸ਼ਨ ਦੀ ਛੁੱਟੀ ਕਾਂਗਰਸ ਨੇ ਕੱਟੀ, ਉਹਦੇ ਰੋਸ ਵਜੋਂ ਸਾਹਿਬ ਕਾਂਸ਼ੀ ਰਾਮ ਨੇ ਅਸਤੀਫਾ ਦਿੱਤਾ। ਔਰ ਸਾਹਿਬ ਕਾਂਸ਼ੀ ਰਾਮ ਨੇ ਨਾ ਘਰ ਬਣਾਇਆ, ਨਾ ਘਾਟ ਬਣਾਇਆ, ਨਾ ਜਾਇਦਾਦ, ਨਾ ਪਰਿਵਾਰ, ਔਰ ਬਹੁਜਨ ਸਮਾਜ ਨੂੰ, ਦਲਿਤ ਸਮਾਜ ਨੂੰ ਲਾਮਬੰਦ ਕੀਤਾ ਔਰ ਇੰਨਾ ਲਾਮਬੰਦ ਕੀਤਾ ਕਿ ਦਲਿਤ ਸਮਾਜ ਦੀ ਜਿਹੜੀ ਇੱਕ ਤਾਕਤ ਬਣਾ ਕੇ ਖੜਾ ਕੀਤਾ। ਕਾਂਸ਼ੀ ਰਾਮ is nothing ਤੁਸੀਂ ਕਹਿ ਰਹੇ ਹੋ? ਕਾਂਸ਼ੀ ਰਾਮ ਸਾਹਿਬ ਨੇ ਤਾਂ ਦਿਖਣ ਵਾਲੇ ਕੀਤਾ, ਨਥਿੰਗ ਨੂੰ ਸਮਥਿੰਗ ਬਣਾਇਆ ਔਰ ਅਸੀਂ ਆਲ ਥਿੰਗ ਬਣਨ ਦੀ ਕੋਸ਼ਿਸ਼ 'ਚ ਹੈ। ਕਾਂਗਰਸ ਦੇ ਰਾਹੁਲ ਗਾਂਧੀ ਜੀ ਨੇ ਜੋ ਬਿਆਨ ਦਿੱਤਾ ਉਹ ਬਹੁਤ ਅਫਸੋਸਜਨਕ ਹੈ। ਇਹ ਇਹ ਕਾਂਗਰਸ ਦੇ ਰਾਹੁਲ ਗਾਂਧੀ ਜੀ ਜਿਸ ਤਰੀਕੇ ਨਾਲ ਇਹ ਅੱਜ ਅੱਜ ਇਹ ਰਾਜਨੀਤੀ ਖੇਡ ਰਹੇ ਆ ਦਲਿਤਾਂ ਨੂੰ ਨਿੰਦਣ ਦੀ, ਅੱਜ ਮੁਰਦਾ ਹਾਲਤ ਚ ਆ ਕੇ ਵੀ, ਉਹ ਤੁਹਾਨੂੰ ਤਾਂ ਸਾਹਿਬ kanshi ram ਔਰ ਦਲਿਤ ਸਮਾਜ ਦੇ ਪੈਰ ਚੁੰਮਣੇ ਚਾਹੀਦੇ ਆ। ਤੁਸੀਂ ਗਾਲੀ ਗਲੋਚ ਕਰ ਰਹੇ ਆ, ਤੁਸੀਂ ਪੂਰੇ ਦਲਿਤ ਸਮਾਜ ਨਾਲ ਗਾਲੀ ਗਲੋਚ ਕਰ ਰਹੇ ਆ। bahujansamajparty ਇਹਦੀ ਨਿੰਦਾ ਕਰਦੀ ਆ ਔਰ ਤੁਹਾਡੇ ਖਿਲਾਫ ਅਸੀਂ ਐਕਸ਼ਨ ਪ੍ਰੋਗਰਾਮ ਦੇਵਾਂਗੇ।